ਪਰਮਾਤਮਾ ਮਿਹਰ ਕਰੇ ਜੀ, ਜ਼ਿੰਦਗੀ ਦਾ ਸੁਪਨਾ ਸੀਗਾ ਬਹੁਤ ਵੱਡਾ।
ਹਾਂਜੀ ਹਾਂਜੀ।
ਪਰਮਾਤਮਾ ਨੇ ਜਿਹੜਾ ਅੱਜ ਪੂਰਾ ਕਰਤਾ ਮਾਨ ਸਾਹਿਬ।
ਸਹੀ ਹੈ ਜੀ, ਸਹੀ ਹੈ।
ਆਪਣੀ ਵੱਡੀ ਕੁੜੀ ਆ ਜੀ ਸੋਨੀ ਜੀ, ਇਹ ਛੋਟੀ ਹੈ।
ਹਾਂਜੀ ਹਾਂਜੀ। ਦੋਸਤੋ, ਇਹ video ਬਹੁਤ ਕੁਝ ਬਿਆਨ ਕਰਦੀ ਹੈ ਕਿਵੇਂ ਇੱਕ ਮਿਹਨਤੀ ਇਨਸਾਨ ਬਹੁਤ ਸਾਲਾਂ ਤੋਂ ਇੱਕ ਸੁਪਨਾ ਲੈ ਰਿਹਾ ਹੁੰਦਾ ਵੀ ਕਦੇ ਨਾ ਕਦੇ ਮੈਂ ਪੂਰਾ ਕਰੂੰਗਾ, ਅਤੇ ਅੱਜ ਇੰਨੇ ਸਾਲਾਂ ਦੀ ਮਿਹਨਤ ਅਤੇ ਸਬਰ ਬਾਅਦ ਉਹਦਾ ਸੁਪਨਾ ਪੂਰਾ ਹੋਣ ਜਾ ਰਿਹਾ। ਤੁਸੀਂ ਜੇ ਆਪਣੀਆਂ ਪੁਰਾਣੀਆਂ video ਵੇਖੀਆਂ ਤਾਂ ਤੁਹਾਨੂੰ ਪਤਾ ਲੱਗ ਜੂ ਮੈਂ ਬਾਈ ਬੱਗੇ ਦੀ ਗੱਲ ਕਰ ਰਿਹਾ। ਅਤੇ ਬੱਗੇ ਨੇ ਅੱਜ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਆਪਦੇ ਘਰੇ ਜਿਹੜਾ ਨਵਾਂ ਘਰ ਪਾਇਆ ਉਹ 'ਚ ਰਹਿਣਾ ਸਟਾਰਟ ਕਰਤਾ। ਅਤੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਬੱਗੇ ਦੇ ਸਾਰੇ ਸੁਪਨੇ ਪੂਰੇ ਹੋਣ। ਨਿੱਕੇ ਨਿੱਕੇ ਬੱਚੇ ਅਤੇ ਪਰਿਵਾਰ ਦੀ ਖੁਸ਼ੀ ਵੇਖ ਕੇ ਅੱਜ ਸੱਚੀ ਅੱਖਾਂ 'ਚੋਂ ਹੰਝੂ ਆ ਗਏ। ਅਤੇ ਮੈਂ ਤਾਂ ਬੱਗੇ ਨੂੰ ਬਹੁਤ ਸਾਲਾਂ ਜਾਣਦਾ। ਬੱਗਾ ਮੈਨੂੰ ਆਖਦਾ ਹੁੰਦਾ ਸੀ, ਬਾਈ ਜੀ ਹੁਣ ਆਪਾਂ ਥਾਂ ਲੈ ਲਈਏ, ਹੁਣ ਮੇਰਾ ਸੁਪਨਾ ਬਾਈ ਜੀ ਇੱਕ ਕਮਰਾ ਪਾ ਲਾਂ। ਹਰ ਇੱਕ ਇਨਸਾਨ ਦਾ ਸੁਪਨਾ ਹੁੰਦਾ, ਚਾਹੇ ਉਹ ਛੋਟਾ ਘਰ ਪਾਵੇ ਵੱਡਾ ਪਾਵੇ, ਉਹਦੇ ਵਿੱਚ ਉਹਦਾ ਦਿਲ ਵਸਿਆ ਹੁੰਦਾ, ਉਹਦੀ ਮਿਹਨਤ ਹੁੰਦੀ ਹੈ, ਉਹਦਾ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ ਬੰਦੇ ਦੀ। ਅਤੇ ਅੱਜ ਮੈਨੂੰ ਪਤਾ ਵੀ ਬੱਗਾ ਕਿੰਨਾ ਜ਼ਿਆਦਾ ਖੁਸ਼ ਸੀਗਾ। ਬਾਕੀ ਤੁਸੀਂ video 'ਚ ਵੇਖੋਗੇ ਤੁਹਾਨੂੰ ਪਤਾ ਲੱਗ ਜੂਗਾ। ਇੱਕ ਗੱਲ ਹੋਰ ਹੈ, ਕੁਝ ਕੁ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਮਤਲਬ ਵੱਡੇ ਘਰਾਂ ਦੇ ਵਿਆਹ ਸ਼ਾਦੀ ਜਾਂ ਭੋਗ 'ਤੇ ਜਾ ਕੇ ਬਹੁਤ ਖੁਸ਼ ਹੁੰਦੇ ਆ, ਅਤੇ ਕਿਸੇ ਮਤਲਬ ਜਿਹੜਾ ਬੰਦਾ ਮਿਹਨਤ ਵਾਲਾ ਹੁੰਦਾ ਜਾਂ ਵਿਚਾਰਾ ਕੋਈ ਘਰੋਂ ਮਾੜਾ ਮੋਟਾ ਠੀਕ ਹੁੰਦਾ, ਉਹਨਾਂ ਦੇ ਜਾ ਕੇ ਜ਼ਿਆਦਾ ਖੁਸ਼ ਨਹੀਂ ਹੁੰਦੇ। ਹਾਲਾਂਕਿ ਇਹ ਮੇਰਾ ਮੰਨਣਾ, ਜਿੰਨਾ ਮਿਹਨਤੀ ਬੰਦਾ ਹੁੰਦਾ ਜਾਂ ਜਿੰਨੇ ਛੋਟੇ ਪਰਿਵਾਰ 'ਚੋਂ ਬੰਦਾ ਹੁੰਦਾ, ਉਹ ਤੁਹਾਡੀ ਉਨੀ ਹੀ ਜ਼ਿਆਦਾ ਇੱਜ਼ਤ ਕਰਦਾ, ਉਦੋਂ ਵੱਧ ਤੁਹਾਡਾ ਮਾਣ ਸਤਿਕਾਰ ਕਰਦਾ। ਅਤੇ ਉਹਨੂੰ ਐਂ ਹੁੰਦਾ ਵੀ ਮੇਰੇ ਘਰੇ ਬਾਈ ਜੀ ਆਏ ਆ ਅਤੇ ਵੀ ਇਹਨਾਂ ਦੀ ਕਿਤੇ ਮਤਲਬ ਕੋਈ ਇਹਨਾਂ ਨੂੰ ਮਹਿਸੂਸ ਨਾ ਹੋਵੇ ਵੀ ਕਮੀ ਪੇਸ਼ੀ ਰਹਿ ਗਈ ਹੋਵੇ। ਅਤੇ ਬੱਗਾ ਵਿਚਾਰਾ ਦਿਲ ਦਾ ਬਹੁਤ ਚੰਗਾ ਇਨਸਾਨ ਹੈ। ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਥੋੜ੍ਹੇ ਦਿਨਾਂ ਤੱਕ ਬੱਗੇ ਦੇ ਘਰੇ ਖੁਸ਼ੀ ਆਉਣ ਵਾਲੀ ਹੈ ਅਤੇ ਪਰਮਾਤਮਾ ਉਹਦੀ ਝੋਲੀ ਖੁਸ਼ੀ ਪਾਵੇ ਅਤੇ ਬੱਗੇ ਦਾ ਜਿਹੜਾ ਨਵਾਂ ਘਰ ਹੈ ਇਹ ਵੀ ਖੁਸ਼ੀਆਂ ਨਾਲ ਭਰਿਆ ਹੋਵੇ। ਅੱਜ ਆਪਾਂ ਆਏ ਹਾਂ, ਜਿਵੇਂ ਕਿ ਵਾਅਦਾ ਕਰਿਆ ਸੀ ਬਾਈ ਬੱਗੇ ਨਾਲ, ਉਹਨਾਂ ਦੇ ਘਰੇ ਪਾਠ ਰਖਾਇਆ ਬੱਗੇ ਨੇ ਅੱਜ। ਤੇ ਪਰਮਾਤਮਾ ਆਉਣ ਵਾਲੇ ਦਿਨ ਬੱਗੇ ਵਾਸਤੇ ਬਹੁਤ ਵਧੀਆ ਲੈ ਕੇ ਆਉਣ ਤੇ ਜਿਹੜਾ ਨਵਾਂ ਘਰ ਆ ਇਹ ਵਾਸਤੇ ਖੁਸ਼ੀਆਂ ਲੈ ਕੇ ਆਵੇ। ਬੱਗਾ ਖੜਾ, ਤੈਨੂੰ ਦਿੰਦੇ ਆ ਵਧਾਈਆਂ, ਨਾਲੇ ਕਰਦੇ ਆ ਗੱਲਬਾਤ।
ਬਣ ਕੇ ਲੈ ਕੇ ਆਓ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਮਾਨ ਸਾਹਿਬ।
ਕੀ ਹਾਲ ਖਾਨ ਸਾਹਿਬ? ਸਤਿ ਸ੍ਰੀ ਅਕਾਲ ਜੀ, ਤਕੜੇ ਹੋ? ਹੋਰ ਬੱਗਾ ਜੀ, ਵਧਾਈਆਂ ਤੈਨੂੰ।
ਬਹੁਤ ਵਧੀਆ ਜੀ।
ਹੈ ਦਿਨ ਆ ਹੀ ਗਿਆ ਫਿਰ, ਹੈਂ?
ਮਹਾਰਾਜ ਸਾਨੂੰ ਵਧਾਵੇ ਜੀ। ਉਰੇ ਆ। ਹਾਂਜੀ ਹਾਂਜੀ।
ਲਾ ਕੇ ਮੀਟਰ ਨਹੀਂ ਲਾ ਕੇ,
ਨਹੀਂ, ਮੀਟਰ ਨਹੀਂ ਲਾ ਕੇ ਗਈ, ਤੇਰਾ ਮੇਰੇ ਜੱਜ ਦੇ ਲਾਈ ਤਾਰ ਜੀ।
ਬਸ ਕੱਲ੍ਹ ਨੂੰ ਲਾ ਜਾਣਗੇ। ਕੱਲ੍ਹ ਨੂੰ ਸੋਮਵਾਰ, ਅੱਜ ਕੀ ਵਾਰ ਹੈ?
ਅੱਜ ਜੀ ਸੋਮਵਾਰ।
ਫਿਰ ਅੱਜ ਹੀ ਲਾ ਜਾਣਗੇ।
ਅੱਜ ਠੀਕ ਹੈ ਜੀ।
ਹਾਂ ਅੱਜ ਹੀ ਬਸ। ਹੋਰ ਸੁਣਾਓ, ਵਧੀਆ? ਆਉਣੇ ਕੋਈ ਨਹੀਂ
ਨਹੀਂ ਮਾਨ ਸਾਹਿਬ ਜੀ,
ਆਪਾਂ ਮਾਨ ਸਾਹਿਬ ਜਿਹੜਾ ਬੱਗਾ ਆਪਣਾ ਪਰਮ ਮਿੱਤਰ ਆ, ਤੁਹਾਡਾ ਵੀ ਮਿੱਤਰ ਆ, ਇਹ ਬੜਾ ਮਿਹਨਤੀ ਤੇ ਸੁਚੱਜਾ ਬੰਦਾ, ਜਿਹਨੇ ਮਿਹਨਤ ਕਰਕੇ 10 ਮਰਲਿਆਂ ਦੇ ਵਿੱਚ 2.5 ਲੱਖ ਰੁਪਏ ਦੀ ਇੱਟ ਲੱਗੀ ਹੈ ਇਕੱਲੀ।
ਹਾਂਜੀ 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 ਬਿਲਕੁਲ ਜੀ, ਵਾਕਈ ਸਹੀ ਗੱਲ ਹੈ ਜੀ।
ਬਹੁਤ ਔਖਾ ਹੋ ਜਾਂਦਾ। ਇਹ ਵੀ ਵਿਚਾਰਾ ਉਲਝ ਗਿਆ ਸੀ, ਚਲੋ ਕਿਵੇਂ ਨਾ ਕਿਵੇਂ ਸਿਰੇ ਚੜ ਗਿਆ ਮਾਲਕ ਨੇ।
ਹਾਂ
ਇੱਕ ਇਹਦੇ ਘਰੇ ਖੁਸ਼ੀ ਹੋਰ ਆਉਣ ਵਾਲੀ, ਤੁਹਾਨੂੰ ਪਤਾ ਹਨਾ, ਵਾਹਿਗੁਰੂ ਉਹ ਖੁਸ਼ੀ ਕਰੇ ਤਾਂ ਕਿਆ ਬਾਤਾਂ ਹੀ ਆ ਫਿਰ।
ਸਹੀ ਗੱਲ ਹੈ। ਹਾਂ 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 ਬਿਲਕੁਲ ਜੀ। ਹਾਂ, ਇਹ ਤਾਂ ਹੀ ਜ਼ੋਰ ਪਾਈ ਨੇ, ਕਹਿੰਦਾ ਵੀ ਮੈਂ ਚਾਹਣਾ ਵੀ ਉਹ ਖੁਸ਼ੀ ਨਵੇਂ ਘਰੇ ਆਵੇ।
ਹਾਂਜੀ, ਮੇਰੀ ਇੱਕ ਬੇਨਤੀ ਆਪਣੇ ਪਿੰਡ ਵਾਲਿਆਂ ਨੂੰ ਇਹ ਹੈ ਵੀ ਨਾਲ ਦਿਆਂ ਦੇ ਨਾਲ ਖੜ ਜਾ ਕਰੋ।
ਖੜ ਜਾ ਕਰੋ, ਸਹੀ ਗੱਲ,
ਰਿਸ਼ਤੇਦਾਰੀਆਂ ਮਿੱਤਰਤਾ ਆਪਣੀ ਖਤਮ ਹੁੰਦੀ ਜਾਂਦੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ,
ਅੱਜ ਕੱਲ੍ਹ ਅਗਲਾ ਆਖ ਦਿੰਦਾ ਯਾਰ ਮੈਂ ਅੱਜੂ ਤੋਂ ਕੀ ਲੈਣਾ, ਅੱਜੂ ਗਾਂ ਦੂਜੇ ਨੂੰ ਕਹਿ ਦਿੰਦਾ ਮੈਂ ਯਾਰ ਉਹ ਤੋਂ ਕੀ ਲੈਣਾ, ਆ ਉਹ ਤੋਂ ਕੀ ਲੈਣਾ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਤੋਂ ਫਿਰ ਜਦੋਂ ਕੁਝ ਆ ਜਾਂਦਾ ਮੇਰੇ ਵਰਗੇ ਕੋਲੇ, ਫਿਰ ਤੁਸੀਂ ਬਾਰੀਆਂ ਨਾਲ ਲੌਂਕਦੇ ਹੋ ਲੋਕੋ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਭਰਾਵੋ ਇਕੱਠੇ ਰਿਹਾ ਕਰੋ, ਜੁੜ ਕੇ ਰਿਹਾ ਕਰੋ, ਮੁਹੱਬਤ ਕਰਿਆ ਕਰੋ। ਅੱਜੂ ਮਿਹਨਤ ਨਹੀਂ ਕਰ ਰਿਹਾ, ਲਿਸਨ ਟੂ ਮੀ ਬ੍ਰਦਰ, ਅੱਜੂ ਕਦੋਂ ਦਾ ਮਿਹਨਤ ਕਰ ਰਿਹਾ।
ਆਪਣੇ ਲੋਕ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ ਜੀ।
ਮਿਹਨਤ ਨਾਲ ਸਭ ਕੁਝ ਮਿਲਦਾਗਾ, ਇੱਕ ਦੂਜੇ ਦੇ ਨਾਲ ਖੜ ਜਾ ਕਰੋ। ਜੇ ਅੱਜ ਕੱਲ ਕੋਈ ਕਿਸੇ ਦੇ ਚਲਾ ਜਾਂਦਾ ਤਾਂ ਵੀ ਗੱਲਾਂ ਕਰਨੀਆਂ, ਮੰਨ ਲਓ ਹਰ ਇੱਕ ਦੋ ਧੁਰਾਂ ਦੀਆਂ ਗੱਲਾਂ ਕਰਦੇ ਆ।
ਹਾਂ ਪਤਾ ਹੀ ਹੈ ਜੀ, ਪਤਾ ਹੀ ਹੈ।
ਹਾਂ, ਸੋ ਭਾਈ ਬੱਗੇ ਨੂੰ, ਚੜ੍ਹਦੇ ਸੂਰਜ ਨੂੰ, ਬੱਗੇ ਨੂੰ ਬਹੁਤ ਬਹੁਤ ਵਧਾਈਆਂ।
ਚੜ੍ਹਦੇ ਸੂਰਜ ਨੂੰ ਸਲਾਮ ਹੈ।
ਤੇ ਤੁਸੀਂ ਅੱਜੂ ਮਾਨ ਸਾਹਿਬ ਆਏ ਹੋ, ਤਹਿ ਦਿਲੋਂ ਤੁਹਾਡਾ ਸ਼ੁਕਰਗੁਜ਼ਾਰ।
ਹਾਂਜੀ ਹਾਂਜੀ। ਨਹੀਂ ਜੀ, ਮੈਂ ਉਦੋਂ ਵਾਅਦਾ ਕਰਿਆ ਸੀ ਮੈਂ ਪੱਕਾ ਆਉਂਗਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਇਆ ਵੀ ਹੁਣ ਮੈਂ ਉਦੋਂ ਆਇਆ ਸੀ, ਜਵਾਕ ਬਹੁਤ ਖੁਸ਼ ਸੀ ਯਾਰ, ਬਹੁਤ ਜ਼ਿਆਦਾ।
ਹਾਂਜੀ, ਬਿਲਕੁਲ ਖੁਸ਼ੀ ਤਾਂ, ਹਾਂ ਨਹੀਂ ਖੁਸ਼ੀ ਤਾਂ ਹੁੰਦੀ ਹੈ।
ਜਿੰਨਾ ਮੈਂ ਇੰਨਾ ਚਾਅ ਕਿਸੇ ਬੰਦੇ ਨੂੰ ਨਹੀਂ ਵੇਖਿਆ, ਕਿਉਂਕਿ ਜਦੋਂ ਬੰਦੇ ਨੇ ਸੁਪਨਾ ਵੇਖਿਆ ਹੋਵੇ ਯਾਰ, ਭਾਵੇਂ ਸੁਪਨੇ ਨਾ ਅਗਲਾ ਤੇ ਦੋ ਇੱਟਾਂ ਦਾ ਘਰ ਪਾ ਲੇ, ਤੇ ਬੰਦੇ ਨੂੰ ਖੁਸ਼ੀ ਬਹੁਤ ਹੁੰਦੀ ਹੈ।
ਹਾਂਜੀ ਬਿਲਕੁਲ ਬਾਈ ਜੀ, ਪਰਮਾਤਮਾ ਨੇ ਮਿਹਰ ਕੀਤੀ ਹੈ।
ਤੇ ਬੱਗੇ ਨੇ ਤਾਂ ਬਹੁਤ ਸੋਹਣਾ ਪਾਇਆ, ਪੂਰਾ ਚੌਰਸ ਥਾਂ। ਤੇ ਬਸ ਹੁਣ ਬਿਜਲੀ ਰਹਿ ਗਈ, ਉਹ ਵੀ ਜਲਦੀ ਬੱਗੇ ਦੀ ਅੱਜ ਸਵੇਰ ਚ ਫਿੱਟ ਹੋ ਜੂਗੀ ਬਸ।
ਆਓ, ਮੋਸਟ welcome.
ਹਾਂਜੀ, ਹੋਰ ਸੁਣਾਓ, ਵਧੀਆ? ਹੋਰ ਬੱਗੇ
ਇੱਧਰ ਆ ਗਏ ਜੀ ਆਪਣੇ ਬੱਚੇ, ਛੀਨੇ ਨੂੰ ਭੇਜੇ ਹੁਣ।
ਤੈਨੂੰ ਬਹੁਤ ਬਹੁਤ ਵਧਾਈਆਂ ਬਾਈ,
ਮਹਾਰਾਜ ਸਭ ਨੂੰ ਦਾ ਇੱਧਰ ਮੇਰੇ ਘਰ ਦੀ ਹੈ ਜੀ।
ਤੇ ਪਰਿਵਾਰ ਆ ਬੱਗੇ ਦਾ। ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਕਰਕੇ ਵੀ ਤੁਹਾਨੂੰ ਦੁਨੀਆ ਦੀ ਸਾਰੀ ਖੁਸ਼ੀ ਮਿਲੇ ਤੇ ਨਵਾਂ ਘਰ ਤੁਹਾਡੇ ਲਈ ਹੋਰ ਵੀ ਜ਼ਿਆਦਾ ਖੁਸ਼ੀਆਂ ਲੈ ਕੇ ਆਵੇ।
ਬਹੁਤ ਬਹੁਤ ਮੁਬਾਰਕਾਂ ਜੀ। ਆਹ ਆਪਣੀ ਵੱਡੀ ਕੁੜੀ ਹੈ ਜੀ ਛੀਨੇ ਜੀ, ਇਹ ਛੋਟੀ ਹੈ ਜੀ।
ਹੋਰ ਠੀਕ ਹੈ? ਹਾਂਜੀ ਹਾਂਜੀ। ਖੁਸ਼ ਆ ਪੁੱਤ?
ਖੁਸ਼ ਆ?
ਇਹ ਤਾਂ ਉਧਰ ਹੀ ਬਾਹਲੀ ਖੁਸ਼ ਸੀ,
ਹੈਂ, ਖੁਸ਼ ਆ ਹੁਣ?
ਇਹ ਤਾਂ ਉਧਰ ਬਾਹਲੀ ਖੁਸ਼ ਸੀ ਨਾ। ਖੁਸ਼ੀ ਹੁੰਦੀ ਹੈ ਜਵਾਕਾਂ ਨੂੰ ਭਰਾਵਾ।
ਹਾਂਜੀ, ਇਹ ਬਾਈ ਜੀ ਹੈ ਜੀ, ਮੇਰੇ ਜੀਜਾ ਜੀ।
ਕੀ ਹਾਲ ਹੈ? ਹੋਰ ਠੀਕ ਹੋ ਜੀ?
ਵਧੀਆ।
ਚਲੋ ਭਾਈ।
ਸੋ ਪ੍ਰਮਾਤਮਾ ਮਿਹਰ ਕਰੇ ਜੀ। ਜ਼ਿੰਦਗੀ ਦਾ ਸੁਪਨਾ ਸੀਗਾ ਬਹੁਤ ਵੱਡਾ, ਪ੍ਰਮਾਤਮਾ ਨੇ ਜਿਹੜਾ ਅੱਜ ਪੂਰਾ ਕਰਤਾ ਮਾਨ ਸਾਹਿਬ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ।
ਬਾਕੀ ਤੁਹਾਡੇ ਵਰਗੇ ਯਾਰ ਮਿੱਤਰ ਹੋਣ, ਕਾਹਦੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਜੀ।
ਨਹੀਂ ਨਹੀਂ, ਜ਼ਰੂਰ ਬਾਈ। ਬੱਗੇ ਨੇ ਅੱਜ ਵੀ ਪਾਠ ਰਖਾਇਆ ਘਰੇ, ਤੇ ਸਾਰੇ ਜਣੇ ਅਰਦਾਸ ਕਰਿਓ ਵੀ ਬੱਗੇ ਦਾ ਘਰ ਹਮੇਸ਼ਾ ਐਂ ਹੱਸਦਾ ਵਸਦਾ ਰਹੇ ਤੇ ਖੁਸ਼ੀਆਂ ਲੈ ਕੇ ਆਵੇ।
ਹਾਂਜੀ, ਤੇ ਜਿੰਨੇ ਵੀ ਆਪਣੇ ਨਾਲ ਆਪਣੇ ਦੋਸਤ ਮਿੱਤਰ ਵੇਖਦੇ ਆ, ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਜਿਉਂਦੇ ਵਸਦੇ ਰਹਿਣ, ਦੁੱਧ ਤੇ ਪੁੱਤ ਦੀ ਦਾਤ ਪ੍ਰਮਾਤਮਾ ਹਰੇਕ ਨੂੰ ਬਖਸ਼ੇ
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਆਜੋ ਮਾਨ ਸਾਹਿਬ,
ਤੇ ਜ਼ਿੰਦਗੀ ਦੇ ਵਿੱਚ ਖੁਸ਼ੀ ਰੱਖੇ ਜੀ।
ਆ ਗਏ ਜੀ। ਬੱਗੇ ਯਾਰ, ਤੇਰੇ ਵਰਗੇ ਮਿਹਨਤੀ ਬੰਦੇ ਦਾ ਨਾ ਮੁੱਲ ਪੈਣਾ ਚਾਹੀਦਾ।
ਹਾਂਜੀ,
ਤੇ ਬਾਕੀ ਬਹੁਤ ਵਧੀਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਯਾਰ।
ਆਓ।
ਬਹੁਤ ਬਹੁਤ ਧੰਨਵਾਦ ਜੀ।
ਹੋਰ ਓਕੇ ਬੱਗਾ ਜੀ।
ਕਹਾਏ ਪ੍ਰਭ ਕੀ ਕਲਾ ਬਿਨਾ ਕਹਿ ਜਾਵੇ ਜੀ ਕੋ ਹੋਇ ਕਹੈ ਦਾਤਾਰ ਸਭ ਬਾਹਰ ਜਾਣੈ ਨਾ ਮਾਰ।
ਸਤਨਾਮ।
ਜਿਸ ਗੁਰ ਪ੍ਰਸਾਦ ਟੂਟੈ ਪਾਰ ਵੇਲਾ ਵਾਪਾਰੇ ਨਾਨਕ ਤਾ ਕੈ ਸਜ ਬਲਿਹਾਰੇ। ਜਾ ਪ੍ਰਸਾਦ ਕੇ ਸੋਈ ਸੋਚੀ ਹਰ ਪ੍ਰਸਾਦ ਕੋ ਆਪਣਾ ਜੀਉ। ਸਾਧ ਕੀ ਧੂੜ ਰਚਨਾ ਸਾਧ ਉਤਰ ਜਾਈਐ ਕੁਰਬਾਨ ਸਾਧ ਸੇਵਾ ਵਡ ਭਾਗੀ ਪਾਈਐ। ਸਾਧ ਸੰਗਤ ਕੀ ਰੰਗਾਈਐ ਅਲਕ ਬਿਗੜਤੇ ਸਾਧੂ ਰਾਖੈ ਹਰ ਗੁਣ ਗਾਇ ਅੰਮ੍ਰਿਤ ਰਸ ਚਾਖੈ। ਕੋਟ ਕਈ ਸਰਦਾ ਦਰਿਆਇਆ ਸਰਬ ਸੁਖ ਨਾਨਕ ਤਹ ਪਾਇਆ। ਮਰ ਕੋ ਕੋਟੀ ਬਾਲਨ ਹਾਰ ਭੂਪੇ ਕੋਟੀ ਬਦ ਆਧਾਰ ਸਰਬ ਨਾਲ ਜਾਣੀ ਤਿਸ ਕੀ ਮਾਇ ਗੁਰਮੁਖ ਲੇਖੇ ਵਾਲੇ ਨਾ ਪਾਇਓ। ਸਭ ਕੇ ਮਿਲ ਤਿਸ ਭਾਉ ਕਰਨਾ ਜੋਗ ਤਿਸ ਮਨ ਮੂਲ ਹੋਆ ਨਾ ਹੋਗ। ਸਚ ਜਪ ਜਨ ਸਦਾ ਸਦਾ ਤੈ ਜਾਣੀ ਜਾਤੇ ਹੋ ਜਨ ਨਿਰਮਲ ਕਰਨੀ। ਕਰ ਕਿਰਪਾ ਜਿਸ ਕੋ ਨਾਮ ਦੀਐ ਨਾਨਕ ਸੋ ਜਨ ਨਿਰਮਲ ਥੀਐ। ਜਾ ਕਾ ਮਨ ਗੁਰ ਕੀ ਪ੍ਰਤੀਤ ਤਿਸ ਬਿਨ ਆਵੈ ਹਰ ਪ੍ਰਭ ਚੀਤ। ਭਗਤ ਭਗਤ ਸੁਣਿਆ ਤੇ ਲੋਏ ਜਾ ਕੇ ਹਿਰਦੈ ਏਕੋ ਹੋਏ। ਸਚ ਕਰਨੀ ਸਚ ਦਾਨ ਕੀ ਰਹਿਤ ਸਚ ਹਿਰਦੈ ਸਚ ਮੁਖ ਕਹਿਤ। ਸਾਚੀ ਦ੍ਰਿਸ਼ਟ ਸਾਚਾ ਆਕਾਰ ਸਚ ਵਰਤੈ ਸਚ ਕੇਸ਼ ਕਰੈ ਗੁਣ ਦੇ ਪ੍ਰਭ ਭਿੰਨ ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ ਅਸ਼ਟਪਦੀ। ਪਰਮੇਸ਼ਰ ਤੁਮੇ ਕਿਰਪਾ ਨਿਧਾਨ ਜਾਨ ਬੁੱਧਾ ਸਾਧ ਕੀ ਕਰਨੀ ਸਾਹਿਬ ਨਾਨਕ।
ਵਾਹਿਗੁਰੂ। ਜੁਗ ਜੁਗ ਅਟਲ ਜਬਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੂੰ ਪਤਾ ਹੈ, ਅੱਜ ਬਹੁਤ ਹੀ ਸਤਿਕਾਰਯੋਗ ਭਾਈ ਭੁਪਿੰਦਰ ਸਿੰਘ ਜੀ ਉਰਫ ਬੱਗਾ ਸਨ ਹੰਸਾ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਜੋ ਅੱਜ ਖੁਸ਼ੀ ਦਾ ਸੁਖਮਨੀ ਸਾਹਿਬ ਜੀ ਦਾ ਪਾਠ ਹੈ, ਉਹਦੇ ਭੋਗ ਪਾਏ ਗਏ ਹੈ। ਬੱਗਾ ਇੱਕ ਬਹੁਤ ਮਿਹਨਤੀ ਔਰ ਲਾਇਕ ਮੁੰਡਾ ਹੈ, ਜਿਹਨੇ ਆਪਣੀ ਮਿਹਨਤ ਦੇ ਸਿਰ ਤੇ ਉਹ ਵਾਹਿਗੁਰੂ ਦੇ ਓਟ ਆਸਰੇ ਨਾਲ ਇਹ ਜੋ ਘਰ ਹੈ ਉਹ ਬਣਾਇਆ ਹੈ। ਆਪਾਂ ਅੱਜ ਉਹਦੀ ਖੁਸ਼ੀ ਵਿੱਚ ਇੱਥੇ ਸਭ ਇਕੱਠੇ ਹੋਏ ਹਾਂ।